ਕਿ ਵਿਕਰਮਜੀਤ ਸਿੰਘ ਮਜੀਠਾ ਦੀ ਧਰਮ ਪਤਨੀ ਗਨੀਵ ਕੌਰ ਮਜੀਠਾ ਨੇ ਹੱਥ ਜੋੜੇ ਆ ਮੁੱਖ ਮੰਤਰੀ ਮਾਨ ਦੇ ਅੱਗੇ। ਤੁਹਾਨੂੰ ਸਾਰੀ ਗੱਲ ਦੱਸਦੇ ਆ। ਹੁਣ ਵਿਕਰਮਜੀਤ ਸਿੰਘ ਮਜੀਠੀਆ ਨਿਆਇਕ ਹਿਰਾਸਤ ਦੇ ਵਿੱਚ ਆ ਨਾਭਾ ਜੇਲ੍ਹ ਦੇ ਵਿੱਚ, ਤੇ ਗਨੀਵ ਕੌਰ ਮਜੀਠੀਆ ਦੇ ਉੱਤੇ ਸਾਰੀ ਜ਼ਿੰਮੇਵਾਰੀ ਆ ਪਈ ਆ। ਇੱਕ ਪਾਸੇ ਛੋਟੇ ਬੱਚੇ, ਉਹਨਾਂ ਦਾ ਪਾਲਣ ਪੋਸ਼ਣ ਕਰਨਾ, ਤੇ ਦੂਜੇ ਪਾਸੇ ਵਿਕਰਮਜੀਤ ਸਿੰਘ ਮਜੀਠੀਆ ਦੀ ਬਜ਼ੁਰਗ ਮਾਤਾ, ਜਿਸ ਨੂੰ ਇੱਕ ਨਾਮੁਰਾਦ ਕੈਂਸਰ ਵਰਗੀ ਬਿਮਾਰੀ ਨੇ ਜਕੜਿਆ ਹੋਇਆ, ਉਹ ਬਜ਼ੁਰਗ ਅਵਸਥਾ ਦੇ ਵਿੱਚ ਆ, ਤੇ ਸਤਿਆਜੀਤ ਸਿੰਘ ਮਜੀਠਾ, ਉਹ ਵੀ ਬਜ਼ੁਰਗ ਆ। ਹੁਣ ਐਡੀ ਵੱਡੀ ਜ਼ਿੰਮੇਵਾਰੀ, ਇੱਕ ਹਲਕਾ ਮਜੀਠਾ ਤੋਂ ਐਮਐਲਏ ਆ ਬੀਬਾ ਜੀ, ਜ਼ਿੰਮੇਵਾਰੀਆਂ ਬਹੁਤ ਵੱਧ ਗਈਆਂ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ 'ਚ ਆ ਮਜੀਠਾ ਜੀ ਨੂੰ ਬਾਹਰ ਕੱਢਣਾ ਜਾਂ ਫਿਰ ਨਹੀਂ। ਤੁਹਾਨੂੰ ਦੱਸ ਦਿੰਨੇ ਆ ਕਿ ਵਿਕਰਮਜੀਤ ਮਜੀਠਾ ਜਿੰਨਾ ਦੇਰ ਤੱਕਰ ਵੀ ਉਹਨਾਂ ਨੇ ਰਾਜਨੀਤੀ ਕੀਤੀ ਆ, ਉਹਨਾਂ ਨੇ ਹਿੱਕ ਦੇ ਜ਼ੋਰ ਤੇ ਰਾਜਨੀਤੀ ਕੀਤੀ ਆ। ਪਰਸਨਲ ਗੱਲ ਉਦੋਂ ਵੱਧ ਗਈ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬਹੁਤ ਜ਼ਿਆਦਾ ਪਰਸਨਲ ਮਾਮਲਾ ਰਿਹਾ ਏ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਭਗਵੰਤ ਮਾਨ ਦੀ ਬੇਟੀ ਜਿਹੜੀ ਹਰਕੀਰਤ ਕੌਰ ਆ, ਜਦੋਂ ਉਸ ਦਾ ਆਪਣੇ ਬਾਪ ਦੇ ਖਿਲਾਫ ਬਿਆਨ ਦਿੱਤੇ ਸੀ, ਉਦੋਂ ਵੀ ਜਿਹੜੇ ਸਿਆਸੀ ਮਾਹਿਰ ਆ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਬਿਆਨ ਆ ਇਹ ਰਾਜਨੀਤੀ ਤੋਂ ਪ੍ਰੇਰਿਤ ਲੱਗਦੇ ਆ, ਤੇ ਇਹ ਜਿਹੜੇ ਬਿਆਨ ਦਵਾਏ ਆ, ਇਹ ਦਵਾਏ ਆ ਵਿਕਰਮਜੀਤ ਮਜੀਠੀਆ ਨੇ। ਤੇ ਹੁਣ ਆਪ ਮੁਸੀਬਤ ਦੇ ਵਿੱਚ ਆ, ਪਰਿਵਾਰ ਪਿੱਛੋਂ ਇਕੱਲਾ ਰਹਿ ਗਿਆ। ਤੇ ਸਭ ਤੋਂ ਵੱਡੀ ਗੱਲ, ਸੰਕਟ ਮੋਚਕ ਬਣ ਕੇ ਨਾਲ ਖੜਨ ਵਾਲਾ ਸੁਖਬੀਰ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਦਾ ਫਰਜ਼ੰਦ, ਉਹ ਵੀ ਹੁਣ ਵਿਕਰਮਜੀਤ ਮਜੀਠਾ ਦੇ ਨਾਲ ਉਹਨਾਂ ਦੇ ਜਿਹੜੇ 36 ਦੇ ਅੰਕੜੇ ਹੋ ਗਏ ਆ। ਕਾਰਨ ਕੋਈ ਵੀ ਰਹਿਣ, ਪਰ ਨਾਭੇ ਦੇ ਵਿੱਚ ਸੁਖਬੀਰ ਬਾਦਲ ਉੱਥੇ ਗਏ ਕਿਸੇ ਪ੍ਰੋਗਰਾਮ ਦੇ ਵਿੱਚ, ਪਰ ਉਹਨਾਂ ਨੇ ਵਿਕਰਮਜੀਤ ਮਜੀਠਾ ਦੇ ਨਾਲ ਕੋਈ ਮੁਲਾਕਾਤ ਨਹੀਂ ਕੀਤੀ। ਸਭ ਤੋਂ ਵੱਡੀ ਲੋੜ ਸੀ ਅੱਜ ਵਿਕਰਮਜੀਤ ਮਜੀਠੀਏ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਮਤ ਦੀ ਸਰਕਾਰ ਆ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੇ ਸੁਭਾਅ ਬੜੇ ਅੜੀਅਲ ਆ। ਜਿਹੜੀ ਗੱਲ ਇੱਕ ਵਾਰ ਠਾਣ ਲੈਂਦੇ ਆ, ਉਹ ਕਰਕੇ ਹਟਦੇ ਆ। ਸੋ ਇਸ ਕਰਕੇ ਹੁਣ ਜਦੋਂ ਵਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਲਗਾਤਾਰ ਮੁਸੀਬਤਾਂ ਵੱਧਦੀਆਂ ਜਾ ਰਹੀਆਂ ਸਨ, ਉਦੋਂ ਜਿੱਥੇ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਜ਼ਰੂਰਤ ਸੀ, ਉੱਥੇ ਨਾਲ ਦੀ ਨਾਲ ਇੱਕ ਰਿਸ਼ਤੇਦਾਰੀ ਵੀ ਬੜੀ ਗੂੜ੍ਹੀ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਨਾਲ, ਉਸ ਰਿਸ਼ਤੇਦਾਰੀ ਦੀ ਵੀ ਜ਼ਰੂਰਤ ਸੀ। ਪਰ 2022 ਜਦੋਂ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਵਿਕਰਮਜੀਤ ਸਿੰਘ ਮਜੀਠੇ ਨੂੰ ਗ੍ਰਿਫਤਾਰ ਕੀਤਾ ਸੀ, ਉਦੋਂ ਦੀਆਂ ਜਿਹੜੀਆਂ ਦੂਰੀਆਂ ਵਧਦੀਆਂ ਸੀ ਤੇ ਉਹ ਹੁਣ ਇਸ ਕਦਰ ਵੱਧ ਗਈਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਨਤਕ ਇਕੱਠ ਦੇ ਵਿੱਚ ਇਹ ਗੱਲ ਖੁੱਲ੍ਹ ਕੇ ਆਖ ਦਿੱਤੀ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ ਸਿੰਘ ਮਜੀਠੀਏ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਕੋਈ ਗੱਲਬਾਤ ਜਿਹੜੀ ਨਹੀਂ ਹੋ ਰਹੀ। ਉਸ ਦਾ ਕਾਰਨ ਸੀ ਇਹਨਾਂ ਦਾ ਦੋਹਾਂ ਭਰਾਵਾਂ ਦਾ ਪ੍ਰਾਪਰਟੀ ਡਿਸਪਿਊਟ। ਗੁਰਮੇਹਰ ਸਿੰਘ ਜਿਹੜਾ ਮਜੀਠੀਆ ਦਾ ਭਰਾ ਵਿਕਰਮਜੀਤ ਦਾ, ਉਹਦੇ ਨਾਲ ਖੜਾ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ ਸਿੰਘ ਮਜੀਠੀਆ ਅਲੱਗ ਥਲੱਗ ਪੈ ਰਹੇ ਆ। ਇਹ ਗੱਲ ਇੱਕ ਜਨਤਕ ਇਕੱਠ ਦੇ ਵਿੱਚ ਮੁੱਖ ਮੰਤਰੀ ਨੇ ਆਖੀ ਸੀ। ਹੁਣ ਕਿੰਨੀ ਸਹੀ ਹੈ ਜਾਂ ਕਿੰਨੀ ਗਲਤ ਹੈ, ਇਹ ਤਾਂ ਪਤਾ ਲੱਗਣਾ ਹਜੇ ਦੂਰ ਦੀ ਗੱਲ ਆ, ਪਰ ਜਿਹੜੀ ਮੇਨ ਗੱਲ ਤੁਹਾਨੂੰ ਦੱਸਣ ਲਈ ਇਹ ਵੀਡੀਓ ਵੇਖਣ ਆਏ ਆ ਤੁਸੀਂ, ਉਹ ਦੱਸਦੇ ਆ ਕਿ ਵਿਕਰਮਜੀਤ ਮਜੀਠਾ ਦੀ ਘਰਵਾਲੀ ਵਾਕਿਆ ਇੰਨੀ ਕਮਜ਼ੋਰ ਪੈ ਗਈ ਆ। ਪਰ ਤੁਹਾਨੂੰ ਦੱਸ ਦਿੰਨੇ ਆ, ਸੋਸ਼ਲ ਮੀਡੀਆ ਤੇ ਜ਼ਰੂਰ ਵਿਰੋਧੀ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਦੂਜੇ ਨੂੰ ਨੀਵਾਂ ਵਿਖਾਉਣ ਦੇ ਲਈ ਕਰ ਰਹੀਆਂ। ਵਿਕਰਮਜੀਤ ਮਜੀਠੇ ਵਾਂਗ ਉਹਨਾਂ ਦੀ ਧਰਮ ਪਤਨੀ ਵੀ ਚੜ੍ਹਦੀ ਕਲਾ 'ਚ ਆ ਤੇ ਉਹ ਵੀ ਸਰਕਾਰ ਦੇ ਨਾਲ ਪੂਰਾ ਆਡਾ ਲੈ ਰਹੀ ਆ, ਕੋਈ ਹੱਥ ਨਹੀਂ ਜੋੜੇ ਵਿਕਰਮਜੀਤ।